9688367, ਦੂਜਾ ਹੈਗਾ 92309 5520501। ਕੋਈ ਸ਼ਹਿਜ਼ਾਦ ਭੱਟੀ ਆਪਣੇ ਆਪ ਦੱਸਦਾ ਜੀ। ਤੇ ਉਹ ਕਹਿੰਦਾ ਵੀ ਮੈਂ ਵੱਡੇ ਵੱਡੇ ਸੁਧਾਰਤੇ ਆ, ਜਾਂ ਇੱਕ ਵਾਰ ਬੰਬ ਕਾਂਡ ਕੀਤਾ ਕਿਸੇ ਦੇ ਘਰ, ਉਹ ਵੀ ਮੈਂ ਹੀ ਕਰਾਇਆ ਸੀਗਾ, ਤੇ ਤੂੰ ਤਗੜਾ ਹੋ ਜਾ। ਅੱਜ ਤੱਕ ਮੈਨੂੰ ਮੇਰੇ 38 ਸਾਲ ਦੇ ਕੈਰੀਅਰ 'ਚ ਕਦੇ ਕੋਈ ਧਮਕੀ ਨਹੀਂ ਆਈ। ਮੈਂ ਵੱਡੇ ਵੱਡੇ ਜਿਹੜੇ ਗੈਂਗਸਟਰ ਵੀ ਫੜ ਕੇ ਹੀ ਉਹਨਾਂ ਕਾਰਵਾਈ ਕੀਤੀ ਹੈ, ਕਦੇ ਇਹੋ ਜਿਹੀ ਗੱਲ ਨਹੀਂ ਆਈ। ਲੇਕਿਨ ਇਸ ਟਾਈਮ ਤੇ ਇੱਕ ਤੇ ਮੇਰਾ ਸਾਰਾ ਕਰੈਕਟਰ ਖਤਮ ਕਰਤਾ ਇਹਨਾਂ ਨੇ, ਦੂਜਾ ਮੈਨੂੰ ਇਹ ਬਾਹਰੋਂ ਪਾਕਿਸਤਾਨ ਤੋਂ ਇਹ ਧਮਕੀਆਂ ਆ ਰਹੀਆਂ। It means ਵੀ ਜਰਨੈਲ ਸਿੰਘ ਹੋਣਾਂ ਦਾ ਪਾਕਿਸਤਾਨ ਏਜੰਸੀਆਂ ਦੇ ਨਾਲ ਵੀ ਉਹਨਾਂ ਕੋਲ ਲਿੰਕ ਹੈਗਾ, ਜਿਹੜਾ ਮੈਨੂੰ ਉੱਥੋਂ ਜਿਹੜੇ ਹੈਗੀਆਂ ਧਮਕੀਆਂ ਆ ਰਹੀਆਂ ਜੀ। ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਇਹਦੀ ਚੰਗੀ ਤਰ੍ਹਾਂ ਨਿਚੋੜ ਕੇ ਕੱਢਿਆ ਜਾਵੇ, ਤੇ ਮੈਂ ਮੰਗ ਕਰਦਾ ਕਿ ਜਿਹੜਾ ਹੈਗਾ ਵਾ ਇਸ ਜਿਹੜੇ ਮਾਮਲੇ ਸਾਰੇ ਦੀ ਨਿਰਪੱਖ ਜਾਂਚ ਕੀਤੀ ਜਾਵੇ। ਨੰਬਰ 2, ਜਿਹੜਾ ਜਰਨੈਲ ਸਿੰਘ ਹੋਣੀ ਹੈ ਤੇ ਰਾਮ ਜੀ ਹੈ, ਰਾਮ ਜੀ ਆਪ ਕ੍ਰਿਮੀਨਲ ਆਦਮੀ ਹੈ। ਇਹ ਤੇ 7-8 ਤਰ੍ਹਾਂ ਆਪਣੇ ਪਹਿਲਾਂ ਪਰਚੇ ਦਰਜ ਹੈਗੇ ਨੇ। ਇਹਦੇ ਪਿੰਡ ਵਿੱਚ ਇੱਕ ਸਾਡੀ ਚੌਂਕੀ ਹੈ, ਇਹ ਚੌਂਕੀ ਨੂੰ ਚੁਕਾਉਣਾ ਚਾਹੁੰਦਾ ਉੱਥੋਂ, ਕਿਉਂਕਿ ਇਹ ਚਿੱਟੇ ਦਾ ਜਿਹੜਾ ਹੈਗਾ ਕਾਰੋਬਾਰ ਕਰਨ ਵਿੱਚ ਦੂਜਿਆਂ ਦੇ ਪੈਸੇ ਦੇ ਕੇ ਮਦਦ ਕਰਦਾ। ਤੇ ਜਿਹੜਾ ਮੇਰੇ ਵੱਲ ਪਹਿਲਾਂ ਜਿਹੜੇ ਮੇਰੇ ਪਹਿਲੇ SHO ਰਹੇ ਨੇ, ਉਹਨਾਂ ਵੱਲੋਂ, ਮੇਰੇ ਵੱਲੋਂ ਜਿਹੜਾ ਹੈਗਾ ਨਸ਼ੇ ਤੇ ਪੂਰੀ।